ਜਗੀਰ ਕੌਰ।
ਤੇ
ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਮੇਰਾ ਪੁੱਤਰ।
ਤੇ ਕੀ ਗੱਲ ਹੋਈ ਹੈ ਰਾਤ?
ਕੋਈ ਗੱਲ ਨਹੀਂ ਹੋਈ।
ਹੂੰ।
ਮੇਰਾ ਪੁੱਤ ਲਾਗੀ ਲੋਕ ਵਿਆਹ, ਪੁੱਤ ਦਾ ਵਿਆਹ ਕ- ਪੁੱਤ ਦਾ ਪੁੱਤ ਨੂੰ ਵਿਆਹੁਣ ਗਿਆ ਵਾ। ਮੈਨੂੰ ਆਂਦਾ, ਮਾਤਾ, ਆਪਾਂ ਲਾਗੀ ਲੋਕ ਤੋਰ ਗਏ। ਮੈਂ ਕਿਹਾ, ਚਲੋ ਠੀਕ ਹੈ ਪੁੱਤ। ਅਸੀਂ ਲਾਗ ਪੱਤਾ ਦੇ ਕੇ ਅਸੀਂ ਕਾ ਤੋਰ ਦਿੱਤੇ ਸਾਰੇ ਹੀ। ਮੇਰਾ ਪੁੱਤ ਘਰੋਂ ਆਇਆ ਵਾ, ਮੇਰੇ ਇੱਟ ਵੱਜੀ ਆ, ਮੈਂ ਉੱਥੇ ਡਿੱਗ ਪਈ ਆ। ਮੈਂ ਵੱਡੀ ਨੂੰਹ ਨੂੰ ਆਵਾਜ਼ਾਂ ਮਾਰੀ ਗਈ, ਭਲਵਿੰਦਰ, ਮੈਨੂੰ ਬਚਾ ਲਾ ਜਿਸ ਤਰ੍ਹਾਂ ਬਚਦੀ ਆ। ਇਹਨੇ ਮੈਨੂੰ ਧੂ ਕੇ ਅੰਦਰ ਲੈ ਗਈ ਆ। ਪੁੱਤ ਮੇਰਾ ਕਿਤੇ ਬਾਹਰ ਕਾਬੂ ਕਰ ਲਿਆ ਵਾ।
ਕੀ ਨਾਂ ਸੀ ਇਹਦਾ ਮੁੰਡੇ ਦਾ?
ਸਤਨਾਮ ਸਿੰਘ।
ਤੇ ਸਨ ਆਫ ਕੀ ਸੀ?
ਕਾਲਾ ਸਿੰਘ।
ਪਿੰਡ ਕਿਹੜਾ?
ਦੁਬਲੀ।
ਕਿੰਨੀ ਕੁ ਉਮਰ ਸੀ ਇਹਦੀ?
ਕਿੰਨੀ ਕੁ ਹੋਵੇਗੀ ਵੇ ਵੀਰ ਦੀ? ਹਾਏ।
ਤੇ ਵਿਆਹ ਹੈ ਕਿ?
ਬੱਚੇ ਆ ਨਿੱਕੇ ਨਿੱਕੇ।
ਅੱਛਾ, ਕਿੰਨੇ ਬੱਚੇ ਕਿੰਨੇ ਆ?
ਦੋ ਕਾਕੇ।
ਕੀ ਮੰਗ ਕਰੋਗੇ ਹੁਣ ਜਿੰਨਾ?
ਜਿਨ੍ਹਾਂ ਨੇ ਸ-
ਅਸੀਂ ਉਹਨਾਂ ਨੂੰ ਪੇਸ਼ ਕਰਾਵਾਂਗੇ।
ਨਹੀਂ, ਮੰਗ ਹੀ ਕਰੋਗੇ ਹੁਣ ਪੁਲਿਸ
ਹਾਂ, ਚਾਹੀਦਾ ਭਾਜੀ, ਮੈਨੂੰ ਨਹੀਂ ਆਉਂਦਾ ਵੀਰਾ।
ਜੀ? ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਪਲਵਿੰਦਰ ਕੌਰ।
ਤੇ ਕੀ ਗੱਲ ਹੋਈ ਰਾਤ, ਤੁਹਾਡੇ ਮੁੰਡੇ ਦਾ ਵਿਆਹ ਸੀ ਜਾਂਦੇ ਦਾ?
ਹਾਂਜੀ ਭਾਜੀ, ਮੇਰੇ ਮੁੰਡੇ ਦਾ ਵਿਆਹ ਸੀ ਤੇ ਮੈਨੂੰ ਤੇ ਮੈਂ ਤੇ ਪ੍ਰਾਹੁਣਾ ਰੋਟੀ ਪਾਣੀ ਫੜਾਉਣ ਡਈ ਆ।
ਹੂੰ।
ਤੇ ਮੈਨੂੰ ਨਹੀਂ ਪਤਾ ਇਹ ਕਿਹੜੀ ਗੱਲੋਂ ਲੜੇ ਆ।
ਹੂੰ।
ਲੜੇ ਆ ਤੇ ਇਹਨਾਂ ਦੇ ਜਾਂ ਮਾਰਾ ਉਧਰ ਉਧਰ ਹੀ ਡਾਂਗੋ ਡਾਂਗੀ ਹੋਏ, ਰੋੜੇ ਰੱਪੇ ਹੋਏ ਆ।
ਹੂੰ।
ਉਹਨਾਂ ਨੇ ਮੁੰਡੇ ਸੱਦ ਲਏ, ਗੁੰਡੇ ਸੱਦ ਲਏ ਆ।
ਕਿਹਨਾਂ ਨੇ ਸੱਦੇ ਆ?
ਗੁੰਡੇ ਸਾਡੇ ਗਵਾਂਢੀਆਂ ਨੇ ਸੱਦੇ ਆ।
ਕੀ ਨਾਮ ਹੈ?
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਨਾਂ ਹੈ ਸੁਖਵਿੰਦਰ ਸਿੰਘ।
ਹਾਂਜੀ।
ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਮੇਰੇ ਘਰ ਨੂੰ ਪੈ ਗਏ, ਨਾਲੇ ਮੋਟਰਸਾਈਕਲ ਭੰਨਿਆ, ਨਾਲੇ ਅੱਗ ਲਾਉਣ ਲੱਗੇ ਸੀ।
ਹੂੰ।
ਤੇ ਮੇਰੇ ਭਰਾਵਾਂ ਭਤੀਆਂ ਨੂੰ ਸੱਟਾਂ ਲਾਤੀਆਂ ਇਹਨਾਂ ਨੇ।
ਤੇ ਇੱਕ ਜਣੇ ਦੀ ਕਹਿੰਦੇ ਡੈਥ ਵੀ ਹੋ ਗਈ ਆ।
ਇੱਕ ਮੇਰੇ ਦਿਓਰ ਵਿਚਾਰਾ, ਉਹਦੇ ਦ- ਇਹਦੀ ਦੁੱਖ ਕਰਤੀ। ਇਹਨਾਂ ਨਹੀਂ ਪਤਾ ਵੀ ਰੋੜਾ ਤੇ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ।
ਕਿੰਨੇ ਕੁ ਜਣੇ ਸੀ ਜਿਨ੍ਹਾਂ ਨੇ ਰੋੜੇ ਚਲਾਏ ਆ?
ਜਰੋੜੇ ਜਦ ਬਹੁਤ ਬੰਦਾ ਬੁੱਢੀ, ਬਹੁਤ ਬੰਦਾ ਸੀ।
ਹੂੰ। ਇਹਨਾਂ ਦਾ ਫਿਰ ਇੱਕ ਸਿਰ ਤੇ ਲੱਗੀ ਸੱਟ?
ਹਾਂ, ਇਹਨਾਂ ਦੇ ਸਿਰ ਤੇ ਲੱਗੀ ਸੱਟ।
ਕੋਈ ਹੋਰ ਵੀ ਦਾਖਲਾ ਕੋਈ?
ਦਾਖਲ ਤੇ ਨਹੀਂ ਕੋਈ ਵੀ ਹੈ ਅਜੇ ਕਰਾਇਆ ਤੇ ਉਹ ਵਿਚਾਰੇ ਅਜੇ ਭੱਜੇ ਫਿਰਦੇ ਆਪਦਾ। ਵੀ
ਜਿੰਨਾ ਜਿੰਨਾ ਤੁਸੀਂ ਦੋਸ਼ ਲਾਉਂਦੇ, ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਅੰਮ੍ਰਿਤਸਰ, ਉਹ ਹੋਸ਼ ਨਹੀਂ ਕਰਨ ਦੀ। ਕੀ ਸੱਚ ਆ ਕਿ ਝੂਠ ਆ ਉਹ?
ਉਹ ਮੈਂ ਨਹੀਂ ਵੀਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਹਸਪਤਾਲ ਆ ਕਿਸ ਤਰ੍ਹਾਂ। ਨਾ ਮੈਂ ਗਈ ਆ ਘਰੇ, ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਡਈ ਰਾਤ ਦੀ।
ਕੁਝ ਵਿਅਕਤੀਆਂ ਦਾ ਇਹ ਕਹਿਣਾ ਵਾ ਕਿ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ, ਉਹਨਾਂ ਦੇ ਨਾਲ ਲੜਾਈ ਹੋਈ ਹੈ।
ਹਾਂ, ਉਹਨਾਂ ਨਾਲ ਲੜਾਈ ਹੋਈ ਹੈ ਇਹਨਾਂ ਦੀ।
ਕਿਹੜੀ ਗੱਲ ਤੋਂ ਤੁਹਾਡੇ ਨਾਲ ਅ, ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ, ਲੜਾਈ ਤੁਹਾਡੇ ਬ੍ਰਦਰ ਦੇ ਨਾਲ ਹੋਈ?
ਮੇਰੇ ਦਿਓਰ ਦੀ ਡੈਥ ਹੋਈ ਆ, ਸਕਾ ਮੇਰਾ ਦਿਓਰ।
ਹਾਂਜੀ, ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ?
ਉਹਨਾਂ ਦਾ ਰੋਲ ਕੋਈ ਨਹੀਂ, ਭੰਗੜਾ ਪਾਉਂਦਾ ਇਹ ਵੀਰ।
ਕੀ ਮੰਗ ਕਰੋਗੇ ਹੁਣ?
ਮੰਗ ਕੀ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ ਤੇ ਮੰਗ ਕੀ ਉਹਨਾਂ ਨੇ, ਮੰਗ ਕੀ ਗਰੀਬੀ ਦਾ ਵਾ ਹੈਗਾ।
ਰਾਜੀ।
ਕੀ ਫਤਿਹ ਜੀ।
ਕੀ ਨਾਂ ਭਾਈ ਆਪਣਾ?
ਰਾਮ ਸਿੰਘ ਜੀ।
ਕੀ ਗੱਲ ਹੋਈ ਆ ਜਿਹੜੀ ਇੱਕ ਜਣੇ ਦੀ ਮੌਤ ਹੋ ਗਈ ਇੱਥੇ?
ਜੀ, ਇਸ ਤਰ੍ਹਾਂ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ, ਮੁੰਡੇ ਨੂੰ ਵਿਆਹ ਕੇ ਗਈ।
ਹਾਂਜੀ।
ਰਾਤ ਡੀਜੇ ਲੱਗਾ ਏ ਤੇ ਗਾਣੇ ਤੋਂ ਲੜਾਈ ਪਈ ਆ ਜੀ।
ਹਾਂਜੀ। ਹਾਂਜੀ।
ਸੁਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲਿਆ ਤੇ ਕੁੜੀਆਂ ਨੂੰ ਦੋ ਮਿੰਟ ਟਾਈਮ ਦੇ ਦਈਏ।
ਹੂੰ।
ਇੱਥੋਂ ਲੜਾਈ ਵੱਧ ਗਈ ਆ ਜੀ।
ਗੱਲ ਕੌਣ ਪਏ ਬੰਦੇ?
ਮੁੰਡੇ ਦੇ ਨਾਨਕੇ ਪਏ ਆ ਜੀ ਗੱਲ।
ਕਿੱਥੋਂ ਦੇ ਸੀ ਇਹ ਰਹਿਣ ਵਾਲੇ?
ਇਹ ਜਿਹੜਾ ਜਸਪਾਲ ਮਸੀਹ ਆ, ਉਹ ਸਭਰਾਵਾਂ ਹੀ ਰਹਿੰਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ।
ਅੱਛਾ।
ਸਾਡਾ ਨਾ ਇੱਕ ਘਰ ਬਰਬਾਦ ਕਰ ਦਿੱਤਾ ਜੇ। ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਾਂਹ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣ।
ਕਿੰਨੇ ਜਣੇ ਟੋਟਲ ਹੈ ਜਦੋਂ?
ਕਰੀਬਨ ਦਸ ਗਿਆਰਾਂ ਜਣੇ ਸੀ।
ਅੱਛਾ, ਇਕੱਲੇ ਇਹਨਾਂ ਦੀ ਡੈਥ ਹੋਈ ਹੈ ਕਿ ਕੋਈ ਸੱਟ ਪੇਟ ਵੀ ਲੱਗੀ ਕਿਤੇ?
ਨਹੀਂ, ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਹੈ ਜੀ।
ਤੇ ਸੱਟ ਪੇਟ ਵੀ ਲੱਗੀ ਕਿਸੇ ਦੇ?
ਸੱਟ ਸਿਰ 'ਚ ਲੱਗੀ ਆ, ਨਲਾਂ 'ਚ ਸੱਟਾਂ ਲੱਗੀਆਂ ਉਹਦੇ।
ਨਹੀਂ ਨਹੀਂ, ਹੋਰ ਵੀ ਕਿਸੇ ਦੇ
ਹੋਰ ਕਿਸੇ ਦੇ?
ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਸੱਟਾਂ, ਉਹਦੀ ਕੁੜੀ ਜਿਹੜੀ ਅੰਮ੍ਰਿਤਸਰ ਦਾਖਲ ਆ ਜੀ, ਬਹੁਤ ਸੀਰੀਅਸ ਆ ਜੀ।
ਪਰਿਵਾਰ ਦੇ ਸੱਟਾਂ ਨੇ? ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਰਾਤ ਦੀ ਇਤਲਾਹ ਦਿੱਤੀ ਹੈ। ਜਿਹੜੀ ਜਿਹੜੀ ਡੈਥ ਬਾਡੀ ਆ ਜਿਹੜੀ ਉਹ ਰਾਤ ਦੀ ਅਸੀਂ ਜਮ੍ਹਾਂ ਕਰਵਾ ਕੇ ਆਏ ਆ ਸਰਕਾਰੀ ਹਸਪਤਾਲ ਥਾਣੇਦਾਰ ਦੇ ਨਾਲ ਲੈ ਕੇ।
ਅੱਛਾ, ਕੀ ਮੰਗ ਕਰੋਗੇ ਹੁਣ?
ਮੰਗ ਜੇ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜੀ।
ਇਹ ਕੱਲ੍ਹ ਇੱਥੇ ਲੜਕਾ ਅਰਸ਼ਦੀਪ ਸੀ ਜੀ, ਉਹਦਾ ਵਿਆਹ ਸੀਗਾ। ਉੱਥੋਂ ਵਿਆਹ ਤੋਂ ਆ ਕੇ ਇੱਥੇ ਘਰੇ ਡੀਜੇ ਲੱਗਾ ਸੀ। ਇੱਥੇ ਡੀਜੇ ਦੇ ਲੱਗੇ ਦੌਰਾਨ ਗਾਣੇ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ। ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗੁਆਂਢੀ ਸੀਗਾ, ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ, ਇੱਟਾਂ ਰੋੜੇ ਚੱਲੇ।
ਤੇ ਕਿੰਨਾ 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 ਦਾ ਅਹ, ਨਾਂ ਲਾ ਰਹੇ ਨੇ ਪਰਿਵਾਰ?
ਇੱਟਾਂ ਇਹ ਇਹਨਾਂ ਦੇ ਗੁਆਂਢੀ ਹੈ ਜੀ ਆਪਣਾ, ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ, ਇਹਨਾਂ ਦਾ ਨਾਮ ਲੈ ਰਹੇ ਆ ਤੇ ਦੋਵਾਂ ਪਾਰਟੀਆਂ ਦੇ ਬੰਦੇ ਦਾਖਲ ਨੇ। ਮੌਕੇ ਤੇ ਆਏ ਆ, ਜਾਂਚ ਕਰ ਰਹੇ ਆ ਜੀ। ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜ- ਲੜਕੇ ਦਾ ਚਾਚਾ ਸੀ ਸਤਨਾਮ ਸਿੰਘ son of ਕਾਲਾ ਸਿੰਘ, ਉਹ ਛੁਡਾ ਰਿਹਾ ਸੀ। ਇਸੇ ਦੌਰਾਨ ਉਹਦੇ ਸਿਰ 'ਚ ਇੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਕੋਈ ਕਾਰਵਾਈ ਸਰ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਅਸੀਂ ਅ, ਆਏ ਹਾਂ ਜੀ ਇੱਥੇ, ਬਿਆਨ ਲਿਖਦੇ ਹਾਂ, ਜਿਵੇਂ ਜਿਹੋ ਜਿਹੀ ਹੋਏਗਾ ਬਿਆਨ ਲਿਖਾਉਣਗੇ, ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊ।